ਦੇਖੋ, ਸੋਸ਼ਲ ਮੀਡੀਆ ਤੇ ਅੱਜਕੱਲ੍ਹ ਇੱਕ ਵੀਡੀਓ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਿੱਧੂ ਮੂਸੇਵਾਲਾ ਬਾਈ ਤੇ ਅਰਜਨ ਢਿੱਲੋਂ ਇੱਕ ਦੂਜੇ ਨੂੰ ਮਿਲਦੇ ਹੋਏ ਨਜ਼ਰ ਆਉਂਦੇ ਨੇ। ਇਸ ਦੇ ਨਾਲ ਹੀ ਅਰਜਨ ਢਿੱਲੋਂ ਦਾ ਇੱਕ ਇੰਟਰਵਿਊ ਵੀ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਹਨਾਂ ਨੇ ਸਿੱਧੂ ਬਾਈ ਦੀ ਗੱਲ ਕੀਤੀ ਹੈ। ਸੋ ਇਸ ਵੀਡੀਓ 'ਚ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਗੱਲ ਕਰਾਂਗੇ।
ਕੁੜੀ ਪੱਟੀ ਬਾਦਲ ਕੇ ਪਿੰਡ ਦੀ, ਕਹਿੰਦੀ ਜੋਬ ਮੈਂ ਲਵਾ ਦੂੰ ਸਰਕਾਰੀ।
ਅੱਜਕੱਲ੍ਹ ਕਾਫੀ ਪੰਜਾਬੀ ਸਿੰਗਰਸ ਦੇ ਵਿੱਚ ਇਹ ਮੁੱਦਾ ਜ਼ਿਆਦਾ ਚੱਲਿਆ ਹੋਇਆ ਕਿ ਉਹਨਾਂ ਦੇ ਗਾਣਿਆਂ ਦੀ ਕੰਪੋਜੀਸ਼ਨ ਇੱਕ ਦੂਜੇ ਦੇ ਨਾਲ ਮੈਚ ਹੋ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ raka ਤੇ karan aujla ਦੇ ਵਿੱਚ ਵੀ ਇਹੀ ਚੀਜ਼ ਚੱਲ ਰਹੀ ਹੈ।
ਤਰਜ਼ ਚੱਕ ਲਓਗੇ, ਫਿਰ ਗਾਣਾ ਬਣ ਜੂ ਇਹੋ ਜਿਹਾ।
ਤੁਸੀਂ ਆਪ ਨਹੀਂ ਚੱਕਦੇ।
ਇਸ ਤੋਂ ਪਹਿਲਾਂ ਲੋਕਾਂ ਦੇ ਵੱਲੋਂ shah ਦੇ ਗਾਣਿਆਂ ਨੂੰ ਵੀ ਸਿੱਧੂ ਬਾਈ ਦੇ ਗਾਣਿਆਂ ਦੇ lyrics ਦੇ ਨਾਲ ਮੈਚ ਕਰਕੇ ਲੋਕ ਦੇਖ ਰਹੇ ਸੀ।
ਜੱਟ ਬਿਲਬੋਰਡ ਤੇ ਤੜਕੇ ਸੀ ਬਿਲਬੋਰਡ ਕੁੜਾ ਰਾਈਮ ਤੇ ਕ੍ਰਾਈਮ ਨੇ ਰਾਈਮ ਤੇ ਕ੍ਰਾਈਮ ਦੋਨਾਂ ਦੀ।
ਇਸ ਤੋਂ ਵੀ ਪਹਿਲਾਂ ਮੁੱਦਾ ਛਿੜਿਆ ਸੀ ਅਰਜਨ ਢਿੱਲੋਂ ਤੇ ਸਿੱਧੂ ਬਾਈ ਦੇ ਗਾਣੇ ਦਾ, ਜਿਹਦਾ ਨਾਮ ਸੀ ਬਾਈ ਬਾਈ।
ਬਾਈ ਬਾਈ ਕਹਿੰਦੀ
ਆ ਬਾਈ ਬਾਈ ਫਿਰਦੀ ਮੰਡੀਰ ਕਰਦੀ ਨੀ ਹਜੇ ਗੱਭਰੂ ਨੂੰ ਬਾਈ ਬਾਈ ਟੱਪਿਆ ਕੁੜੇ।
ਦੁਨੀਆ।
ਵੈਸੇ ਸਿੱਧੂ ਬਾਈ ਦੇ ਵੱਲੋਂ ਤਾਂ ਅਰਜਨ ਢਿੱਲੋਂ ਨੂੰ ਕੁਝ ਵੀ ਨਹੀਂ ਕਿਹਾ ਗਿਆ ਇਦਾਂ ਦਾ, ਪਰ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਜੈਨੀ ਜੋਲ ਨੇ ਆਪਣੇ ਸਟੇਜ ਤੇ ਜ਼ਰੂਰ ਇਹ ਮੁੱਦਾ ਛੇੜਿਆ ਸੀ ਤੇ ਇਸ ਗੱਲ ਦਾ ਇਤਰਾਜ਼ ਵੀ ਕੀਤਾ ਸੀ ਸਿੱਧੂ ਬਾਈ ਦੀ ਫੈਮਿਲੀ ਨੇ। ਹੁਣ ਜਿਹੜੀ ਇਹ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਤੇ ਅਰਜਨ ਢਿੱਲੋਂ ਇੱਕ ਦੂਜੇ ਨੂੰ ਮਿਲ ਰਹੇ ਨੇ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਦੇ ਵਿੱਚ ਜੋ ਵੀ ਮਿਸਅੰਡਰਸਟੈਂਡਿੰਗ ਸੀ ਸਿੱਧੂ ਬਾਈ ਦੇ ਗਾਣੇ ਤੇ ਅਰਜਨ ਢਿੱਲੋਂ ਦੇ ਗਾਣੇ ਨੂੰ ਲੈ ਕੇ, ਉਹ ਸ਼ਾਇਦ ਕਿਤੇ ਨਾ ਕਿਤੇ ਹੌਲੀ-ਹੌਲੀ ਖਤਮ ਹੋ ਚੁੱਕੀ ਹੈ। ਤੇ ਇਹ ਇੱਕ ਬਹੁਤ ਵਧੀਆ ਗੱਲ ਹੈ, ਕਿਉਂਕਿ ਸਿੱਧੂ ਬਾਈ ਦੇ lyrics ਆਪਣੀ ਜਗ੍ਹਾ ਤੇ ਬਹੁਤ ਘੈਂਟ ਨੇ, ਉਵੇਂ ਹੀ ਅਰਜਨ ਢਿੱਲੋਂ ਦੇ ਗਾਣੇ ਉਹਦੇ ਆਪਣੇ ਸਟਾਈਲ ਦੇ ਵਿੱਚ ਆਪਾਂ ਸਾਰੇ ਪਸੰਦ ਕਰਦੇ ਹਾਂ। ਹੁਣ ਅਰਜਨ ਢਿੱਲੋਂ ਨੇ ਆਪਣੀ ਗੱਲ ਵੀ ਰੱਖੀ ਸੀ ਇਸ ਗਾਣੇ ਨੂੰ ਲੈ ਕੇ, ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਤੇ karan ਔਜਲੇ ਬਾਈ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ। ਵੈਸੇ ਸਿੱਧੂ ਬਾਈ ਹੁਣੀ ਰਿਸ਼ਤੇਦਾਰ ਤੇ ਪਾਪਾ ਨਾਲ ਸਿੱਧੂ ਬਾਈ ਦੇ ਜਿਹੜੇ ਫੁੱਫੜ ਜੀ ਆ, ਉਹ ਅਸੀਂ ਇਕੱਠੇ ਹੋਏ ਸੀ ਘਰੇ, ਤੇ ਉਸ ਤੋਂ ਬਾਅਦ ਬਸ ਬਾਈ ਕਹਿੰਦੇ ਵੀ ਠੀਕ ਆ, ਵੀ ਆਪਾਂ ਦੇਖਦੇ ਹਾਂ ਅੱਗੇ, ਬਸ ਫਿਰ ਐਂ ਚੱਲਦੇ ਚੱਲਦੇ ਫਿਰ ਹੁਣ ਤੱਕ।
ਦੇਖੋ, ਜਿਹੜੀ ਸਿੰਗਿੰਗ ਵਾਲੀ ਫੀਲਡ ਹੈ, ਉਹ ਇਦਾਂ ਦੀ ਫੀਲਡ ਹੈ ਕਿ ਕੋਈ ਆਰਟਿਸਟ ਦੂਜੇ ਆਰਟਿਸਟ ਦੇ ਗਾਣੇ ਜ਼ਰੂਰ ਸੁਣਦਾ ਹੁੰਦਾ ਹੈ। ਫਿਰ ਕਈ ਗਾਣਿਆਂ ਦੇ lyrics, ਉਹਦੀ ਕੰਪੋਜੀਸ਼ਨ, ਉਹਦੇ ਮਿਊਜ਼ਿਕ ਸੈਂਪਲ ਦੂਜੇ ਗਾਣਿਆਂ ਦੇ ਨਾਲ ਮੈਚ ਹੋਣਾ ਆਮ ਜਿਹੀ ਗੱਲ ਹੈ।
ਗੀਤ ਆਇਆ ਸੀਗਾ ਬਾਈ ਬਾਈ, ਉਸ ਦੇ ਨਾਲ ਦਾ ਇੱਕ ਰਲਦਾ ਮਿਲਦਾ ਗੀਤ ਵੀ ਰਿਲੀਜ਼ ਹੋਇਆ ਸੀਗਾ, ਉਸ ਤੇ ਬਹੁਤ ਸਾਰੀਆਂ ਗੱਲਾਂ ਹੋਈਆਂ।
ਇਹ ਚੀਜ਼ਾਂ ਅਕਸਰ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਸਾਹਮਣੇ ਵਾਲੇ ਆਰਟਿਸਟ ਤੇ ਡਿਪੈਂਡ ਕਰਦਾ ਕਿ ਉਹ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ।
ਕਿਉਂਕਿ ਤੁਹਾਡਾ ਗੀਤ ਪਹਿਲਾਂ ਆਇਆ ਸੀ, ਉਹ ਗੀਤ ਬਾਅਦ ਵਿੱਚ ਆਇਆ।
ਜੇ ਸਾਹਮਣੇ ਵਾਲਾ ਬੰਦਾ ਕੰਟਰੋਵਰਸੀ ਬਣਾਉਣਾ ਹੀ ਚਾਹੁੰਦਾ, ਤਾਂ ਫਿਰ ਉਹ ਇਸ ਮੁੱਦੇ ਨੂੰ ਛੇੜ ਕੇ ਰਿਪਲਾਈ ਕਰ ਸਕਦਾ ਉਸ ਸਿੰਗਰ ਨੂੰ। ਯਾਰ, ਇਹ ਚੀਜ਼ ਵਧੀਆ ਵੀ ਨਹੀਂ ਹੈ, ਕਿਉਂਕਿ ਇੱਕ ਨੈਗੇਟਿਵਿਟੀ ਜਿਹੀ ਫੈਲ ਜਾਂਦੀ ਹੈ ਇਸ ਚੀਜ਼ ਨਾਲ, ਤੇ ਜਿੱਥੇ ਇੱਕ ਆਡੀਅੰਸ ਨੇ ਉਹਨਾਂ ਦੋਨਾਂ ਸਿੰਗਰਾਂ ਨੂੰ ਸੁਣਨਾ ਸੀ, ਫਿਰ ਉਹ ਆਪਸ ਦੇ ਵਿੱਚ ਵੰਡ ਜਾਂਦੇ ਨੇ, ਕਿਉਂਕਿ ਉਹ ਸਿੰਗਰ ਆਪਸ ਦੇ ਵਿੱਚ ਕੰਟਰੋਵਰਸੀ ਕ੍ਰੀਏਟ ਕਰ ਲੈਂਦੇ ਨੇ। ਇਹ ਮੁੱਦਾ ਸਿੰਗਰਾਂ ਦੇ ਵਿੱਚ ਤਾਂ ਚੱਲਦਾ ਹੀ ਹੈ, ਫਿਰ ਆਡੀਅੰਸ ਦੇ ਵਿੱਚ ਵੀ ਆਪਸ ਦੇ ਵਿੱਚ ਹੇਟ ਜਿਹੀ ਪੈਦਾ ਹੋ ਜਾਂਦੀ ਹੈ। ਬਾਕੀ ਯਾਰ, ਛੋਟੀਆਂ-ਮੋਟੀਆਂ ਚੀਜ਼ਾਂ ਚੱਲਦੀਆਂ ਹੀ ਰਹਿੰਦੀਆਂ ਨੇ ਇੰਡਸਟਰੀ ਦੇ ਵਿੱਚ, ਪਰ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਨਾ ਫੈਲਾਈਏ।
ਜਿਹੜਾ ਬੰਦਾ ਲਿਖਦਾ ਨਾ, ਉਹ ਇੱਕ ਸਲੈਂਗ ਦੀ ਗੱਲ ਸੀ ਬਾਈ ਬਾਈ, ਐ ਨਹੀਂ ਸੀ ਵੀ ਮੈਂ ਇਨਵੈਂਸ਼ਨ ਕਰਤੀ ਸੀ ਵੀ ਕੋਈ ਬਹੁਤ ਹੀ ਨਵੀਂ ਗੱਲ, ਬਹੁਤ ਆਮ ਗੱਲ ਸੀ। ਉਹ ਪਹਿਲਾਂ ਵੀ ਸ਼ਾਇਦ ਕਈ ਗਾਣਿਆਂ 'ਚ ਆਇਆ ਹੋਵੇ, ਸਾਡਾ ਵੀ ਬਣ ਗਿਆ ਸੀ, ਉਧਰੋਂ ਵੀ ਬਣ ਗਿਆ ਸੀ ਕੋਈ, ਪਰ ਸਾਡੇ ਦੋਹਾਂ ਟੀਮਾਂ 'ਚ ਕੋਈ ਇਹੋ ਜਿਹਾ ਵਿਗਾੜ ਨਹੀਂ ਸੀ। ਉਹ ਲੋਕ ਤੁਹਾਨੂੰ ਪਤਾ ਕਹਿਣ ਵਾਲੇ, ਉਹਨਾਂ ਨੇ ਮੁੱਦਾ ਵੱਡਾ ਬਣਾ ਲਿਆ।
ਬਾਕੀ ਯਾਰ, ਇਹ ਛੋਟੀ ਜਿਹੀ ਵੀਡੀਓ ਸੀ, ਇਸ ਵੀਡੀਓ 'ਚ ਮੈਂ ਆਹੀ ਕੁਝ ਦੱਸਣਾ ਸੀ। ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਚੈਨਲ ਤੇ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ। ਤੇ ਜਾਂਦੇ ਜਾਂਦੇ #JusticeForSidhuMoosewala ਜ਼ਰੂਰ ਲਿਖ ਕੇ ਜਾਇਓ।